ਦਈਏ ਕਿ ਪਿਛਲੀਆਂ ਸਰਕਾਰਾਂ ਨੇ ਸਹੂਲਤਾਂ ਵਾਸਤੇ, ਆਮ ਜਨਤਾ ਦੀ ਸਹੂਲਤਾਂ ਵਾਸਤੇ ਬਹੁਤ ਸਾਰੇ ਪ੍ਰੋਜੈਕਟ ਬਣਾਏ ਔਰ ਕਿਤੇ ਅਕਾਲੀ ਸਰਕਾਰ ਜਦੋਂ ਆਈ ਹੈ, ਉਦੋਂ ਸੇਵਾ ਕੇਂਦਰ ਜਿਹੜੇ ਆ ਆਮ ਸ਼ਹਿਰਾਂ ਵਿੱਚ, ਆਮ ਪਿੰਡਾਂ ਵਿੱਚ ਬਣਾਏ ਗਏ। ਜੇ ਦੀਨਾਨਗਰ ਸ਼ਹਿਰ ਦੀ ਗੱਲ ਕਰੀਏ ਤਾਂ ਦੀਨਾਨਗਰ ਸ਼ਹਿਰ ਇੱਕ ਬਹੁਤ ਵੱਡਾ ਕਸਬਾ ਹੈ ਔਰ ਇਸ ਕਸਬੇ ਦੇ ਵਿੱਚ ਆਹ ਸੁਵਿਧਾ ਸੈਂਟਰ ਆਹ ਵੇਖ ਸਕਦੇ ਹੋ, ਸੇਵਾ ਕੇਂਦਰ ਜਿਹੜਾ ਹੈ, ਇਸ ਨੂੰ ਤੁਸੀਂ ਵੇਖ ਸਕਦੇ ਹੋ। ਔਰ ਇੱਥੇ ਸਾਡੇ ਨਾਲ ਸੀਨੀਅਰ ਪੱਤਰਕਾਰ ਸ਼੍ਰੀ ਆਨੰਦ ਜੀ, ਪ੍ਰਿੰਸ ਆਨੰਦ ਜੀ ਖੜੇ ਨੇ ਔਰ ਇਹਨਾਂ ਨਾਲ ਗੱਲ ਕਰਦੇ ਆ ਕਿ ਐਵੇਂ ਜਿਹੇ ਪ੍ਰੋਜੈਕਟ ਸਾਰੀਆਂ ਸਰਕਾਰਾਂ ਨਹੀਂ ਬਣਾਉਂਦੀਆਂ, ਲੇਕਿਨ ਜੇ ਇੱਕ ਸਰਕਾਰ ਨੇ ਬਣਾਇਆ ਤਾਂ ਸਾਰੀਆਂ ਨੇ ਸਾਂਭਣਾ ਹੁੰਦਾ ਹੈ। ਇਹ ਕਿਵੇਂ ਆਪਣੀ ਨਜ਼ਰ ਨਾਲ ਵੇਖਦੇ ਆ ਕਿ ਐਵੇਂ ਹੁੰਦਾ ਜਾਂ ਨਹੀਂ ਹੁੰਦਾ? ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਹਿੰਦ ਜੀ।
ਸਰ, ਕਿਵੇਂ ਵੇਖਦੇ ਹੋ ਤੁਸੀਂ ਕਿ ਇੱਕ ਅਕਾਲੀ ਸਰਕਾਰ ਵੇਲੇ ਸੇਵਾ ਕੇਂਦਰ ਬਣੇ ਸੀ, ਲੋਕਾਂ ਦੀਆਂ ਸਹੂਲਤਾਂ ਵਾਸਤੇ ਬਣੇ ਸੀ, ਔਰ ਕਿੰਨੇ ਸੇਵਾ ਕੇਂਦਰ ਜਿਹੜੇ ਇਸ ਵੇਲੇ ਕੰਮ ਕਰ ਰਹੇ ਆ ਸ਼ਹਿਰ ਦੇ ਵਿੱਚ ਔਰ ਕਿੰਨੇ ਜਿਹੜੇ ਇਸ ਵੇਲੇ ਬੰਦ ਪਏ ਨੇ?
ਦੇਖੋ, ਸੇਵਾ ਕੇਂਦਰ ਬੜੀ ਅੱਛੀ ਪਹਿਲ ਸੀ ਅਕਾਲੀ ਸਰਕਾਰ ਦੀ ਕਿ ਸੇਵਾ ਕੇਂਦਰ ਬਣੇ ਆ, ਆਮ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ, ਆਮ ਲੋਕਾਂ ਨੂੰ ਦਫ਼ਤਰਾਂ ਵਿੱਚ ਧੱਕੇ ਨਹੀਂ ਖਾਣੇ ਪੈਣਗੇ, ਇੱਕੋ ਦਫ਼ਤਰ 'ਚ ਆਉਣਾ ਪਏਗਾ। ਜਿਸ ਤਰ੍ਹਾਂ ਸੇਵਾ ਕੇਂਦਰਾਂ ਦੀ ਗੱਲ ਕੀਤੀ ਹੈ, ਸੇਵਾ ਕੇਂਦਰ ਫਿਲਹਾਲ ਜੇ ਅਸੀਂ ਗੱਲ ਕਰੀਏ ਤੇ ਇੱਕ ਕੁਸ਼ਟ ਆਸ਼ਰਮ ਦੇ ਲਾਗੇ ਸੇਵਾ ਕੇਂਦਰ ਚੱਲ ਰਿਹਾ, ਇੱਕ ਅਵਾਂਕੇ ਚੱਲ ਰਿਹਾ। ਦੋ ਸੇਵਾ ਕੇਂਦਰ ਆ, ਲੋਡ ਕਾਫੀ ਜ਼ਿਆਦਾ, ਲੋਕੀ ਆਂਦੇ ਜ਼ਰੂਰ ਆ, ਫਾਇਦਾ ਜ਼ਰੂਰ ਮਿਲਦਾ, ਲੇਕਿਨ ਲਾਈਨਾਂ 'ਚ ਲੱਗਣਾ ਪੈਂਦਾ। ਅਕਾਲੀ ਸਰਕਾਰ ਦਾ ਵਧੀਆ ਸੀ ਉਪਰਾਲਾ ਸੀ, ਲੇਕਿਨ ਉਸ ਤੋਂ ਬਾਅਦ 5 ਸਾਲ ਮੈਂ ਦੱਸਦਾ ਕਿ ਕਾਂਗਰਸ ਸਰਕਾਰ ਰਹੀ, ਉਸ ਵੇਲੇ ਵੀ ਇਹ ਕਬਾੜ ਦੇ ਤੌਰ ਤੇ ਇੱਥੇ ਪਏ ਰਹੇ। ਉਸ ਤੋਂ ਬਾਅਦ ਆਪ ਸਰਕਾਰ ਆਈ ਆ, ਉਦੋਂ ਵੀ ਇਹ ਸੇਵਾ ਕੇਂਦਰ ਜਿਹੜੇ ਆ।
ਇਹ ਇੱਕ ਗੱਲ ਮੈਂ ਕਹਿਣੀ ਚਾਹਾਂਗਾ ਕਿ ਆਪ ਸਰਕਾਰ ਦਾ ਲੋਕਾਂ ਬਦਲਾਅ ਕੀਤਾ ਸੀ ਕਿ ਆਪ ਸਰਕਾਰ ਆ ਕੇ ਲੋਕਾਂ ਦੀ ਸਹੂਲਤ ਵਾਲੀ ਬਣਦੀ ਚੀਜ਼ ਜਿਹੜੀ ਆ ਉਹ ਪ੍ਰੋਵਾਈਡ ਕਰਾਵੇਗੀ, ਔਰ ਆਪ ਸਰਕਾਰ ਨੇ ਵੀ ਉਹੀ ਰੰਗ ਵਿਖਾਇਆ, ਇਹਨਾਂ ਵੱਲ ਧਿਆਨ ਹੀ ਨਹੀਂ ਦਿੱਤਾ ਕਿ ਕਿਤੇ ਸਰਕਾਰਾਂ ਦੇ ਉੱਤੇ ਬੋਝ ਤਾਂ ਨਹੀਂ ਸੀ ਇਹ ਚੀਜ਼, ਕਿਤੇ ਆਪਣਾ ਇਹ ਕੀ ਕਹਿੰਦੇ ਹੁੰਦੇ ਆ ਕਿ ਉਹ ਵੋਟਾਂ ਦੇ ਵੇਲੇ ਜੀ ਕੰਮ ਨਾ ਆ ਜਾਵੇ ਵੀ ਸਰਕਾਰਾਂ ਨੇ ਇਹਨਾਂ ਨੇ ਕੀ ਕੀਤਾ ਤੇ ਉਹਨਾਂ ਕੀ ਕੀਤਾ।
ਬਿਲਕੁਲ ਬਿਲਕੁਲ, ਲੱਗਦਾ ਜੀ ਇਸ ਤਰ੍ਹਾਂ ਹੀ ਹੈ। ਦੇਖੋ, ਨਵੇਂ ਪ੍ਰੋਜੈਕਟ ਨਵੇਂ ਸ਼ੁਰੂ ਕਈ ਹੋਏ, ਆਪ ਸਰਕਾਰ ਵੇਲੇ ਵੀ ਅੱਛਾ ਉਪਰਾਲਾ ਸੀ, ਲੇਕਿਨ ਜ਼ਿਆਦਾ ਬੈਟਰ ਸੀ ਕਿ ਜਨਤਾ ਦੇ ਹੱਕ ਦਾ ਪੈਸਾ, ਜਨਤਾ ਦੇ ਟੈਕਸ ਦਾ ਪੈਸਾ ਜਿਹੜੀ ਬਿਲਡਿੰਗਾਂ ਤੇ ਲੱਗਿਆ ਸੀ, ਉਸ ਨੂੰ ਕਿਸੇ ਸਹੀ ਤਰੀਕੇ ਸੁਚਾਰੂ ਰੂਪ ਨਾਲ ਲਾਇਆ ਜਾਂਦਾ। ਅੱਜ ਇਹ ਬਿਲਡਿੰਗ ਤੁਸੀਂ ਦੇਖ ਲਓ ਕਿ ਵਿੱਚ ਰਾਸ਼ਨ ਪਿਆ ਹੈ, ਜਿਹੜਾ ਕਣਕ ਜਿਹੜੀ ਵੰਡੀ ਜਾਂਦੀ ਹੈ, ਅਨਾਜ ਵੰਡਿਆ ਜਾਂਦਾ, ਉਹ ਕਣਕ ਇੱਥੇ ਪਈ ਆ।
ਇਹ ਬਣਿਆ ਕਾਹਦੇ ਲਈ ਸੀ? ਪਹਿਲੇ ਦੱਸ ਦਈਏ ਕਿ ਕਣਕ ਵਾਸਤੇ ਬਣਿਆ ਸੀ ਜਾਂ ਕਾਹਦੇ ਵਾਸਤੇ ਬਣਿਆ?
ਬਣਿਆ ਇਹ ਉਸੇ ਪ੍ਰੋਜੈਕਟ ਲਈ ਹੀ ਜਿਹੜਾ ਕਿ ਆਮ ਲੋਕਾਂ ਦੀ ਸਹੂਲਤਾਂ ਲਈ ਸੁਵਿਧਾ ਕੇਂਦਰ ਜਿਹੜੇ ਚੱਲਦੇ ਨੇ, ਸਾਂਝ ਕੇਂਦਰ ਚੱਲਦੇ, ਉਹਨਾਂ ਲਈ ਬਣਿਆ ਸੀ। ਫਿਲਹਾਲ ਜਿਹੜਾ ਪ੍ਰੋਜੈਕਟ ਜਿਹੜਾ ਇੱਥੇ ਫਿਲਹਾਲ ਚੱਲਿਆ ਹੈ, ਇਹ ਮੇਰੇ ਖਿਆਲ 'ਚ, ਜਿੱਥੋਂ ਤੱਕ ਮੇਰਾ ਖਿਆਲ ਹੈ, ਕਿਉਂਕਿ ਅਸੀਂ ਵੀ ਖਬਰ ਕੀਤੀ ਸੀ ਇਹਦੀ, ਇਹ ਕੋਈ ਸਰਕਾਰੀ ਮੋਹਰ ਲਗਾ ਕੇ ਸਰਕਾਰ ਦੀ ਮਰਜ਼ੀ ਦੇ ਨਾਲ ਜਿਹਨੂੰ ਇਹ ਕਹਿ ਲਈਏ ਕਿ ਉਹ ਨਹੀਂ ਮੇਰੇ ਖਿਆਲ 'ਚ ਲੱਗਾ, ਆਪਣੀ ਮਰਜ਼ੀ ਨਾਲ ਹੀ ਸ਼ਾਇਦ ਡਿਪਾਰਟਮੈਂਟ ਨੇ ਇੱਥੇ ਸਮਾਨ ਰੱਖ ਲਿਆ। ਖਾਲੀ ਬਿਲਡਿੰਗ ਪਈ ਆ, ਕਿਸੇ ਨਾ ਕਿਸੇ ਤਰ੍ਹਾਂ ਯੂਟਿਲਾਈਜ਼ ਹੋ ਜਾਏ।
ਅੱਛਾ, ਲੇਕਿਨ ਸਿਰਫ ਇਹ ਮਾਲ ਜਿਹੜਾ ਅੰਦਰ ਲੱਗਾ ਉਹ ਹੈ ਤਾਂ ਸਰਕਾਰੀ ਹੈ, ਲੇਕਿਨ ਇਹਦੀ ਲੱਗਦਾ ਨਹੀਂ ਕਿ ਕੋਈ ਡਾਕੂਮੈਂਟਰੀ ਲਿਖਤ ਪੜਤ ਹੋਵੇਗੀ ਕਿ ਕਾਹਦਾ ਸਮਾਨ ਹੈ ਔਰ ਕੌਣ ਇਹਦੀ ਦੇਖ ਰੇਖ ਕਰੇਗਾ ਔਰ ਇਹ ਸਮਾਨ ਕਿੰਨਾ ਸਮਾਂ ਇੱਥੇ ਰਹੇਗਾ।
ਹੈ ਤਾਂ ਸਰਕਾਰੀ। ਕਿਉਂਕਿ ਜੇ ਇਸ ਤਰ੍ਹਾਂ ਹੁੰਦਾ ਤੇ ਇਸ ਦਾ ਨਾਮ ਬਦਲਿਆ ਹੋਣਾ ਸੀ, ਇਸ ਦੇ ਸਟੋਰ ਦੇ ਉੱਪਰ ਮਾਰਕਫੈੱਡ ਦਾ ਜਾਂ ਸਰਕਾਰ ਦੀ ਜਿਹੜੀ ਕਣਕ ਵੰਡੀ ਜਾ ਰਹੀ, ਆਟਾ ਵੰਡਿਆ ਜਾ ਰਿਹਾ, ਉਸ ਦੇ ਬਾਰੇ ਲਿਖਿਆ ਹੋਣਾ ਚਾਹੀਦਾ ਸੀ। ਤੁਸੀਂ ਦੇਖ ਲਓ ਕਿ ਰੰਗ ਰੋਗਨ ਵਿੱਚ ਕੋਈ ਚੇਂਜ ਨਹੀਂ ਕੀਤਾ ਗਿਆ, ਸਾਰੀ ਚੀਜ਼ਾਂ ਉਦਾਂ ਦੀ ਉਦਾਂ ਆ, ਪੰਖਾ ਅੰਦਰ ਚੱਲ ਰਿਹਾ, ਬੱਤੀ ਵੀ ਬੇਫਿਊਲ ਫੂਕੀ ਜਾ ਰਹੀ ਹੈ।
ਅੱਛਾ, ਪੰਖਾ ਅੰਦਰ ਚੱਲ ਰਿਹਾ। ਜੇ ਗੱਲ ਕਰੀਏ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਆ ਕੇ ਆਹ ਤਾਲਾ ਲੱਗਾ ਹੈ।
ਤੇ ਪੰਖਾ ਚੱਲ ਰਿਹਾ।
ਦੇ ਉਪਰਾਲੇ ਨੇ ਜਿਹੜੀ ਸਰਕਾਰਾਂ ਕਹਿੰਦੀਆਂ ਨੇ ਕਿ ਪਾਣੀ ਨੂੰ, ਬੱਤੀ ਨੂੰ ਵੇਸਟ ਨਾ ਕਰੋ, ਇੱਕ ਬੰਨੇ ਫ੍ਰੀ ਬੱਤੀ ਦੇ ਕੇ ਲੋਕਾਂ ਨੂੰ ਇਹ ਦੱਸਿਆ ਜਾ ਰਿਹਾ ਕਿ ਅਸੀਂ ਬੜੇ ਵਧੀਆ ਉਪਰਾਲੇ ਕਰ ਰਹੇ ਹਾਂ, ਲੇਕਿਨ ਜੇ ਇਸ ਤਰ੍ਹਾਂ ਸਰਕਾਰੀ ਮੁਲਾਜ਼ਮ ਹੀ ਟੈਕਸ ਦਾ ਪੈਸਾ ਜਾਂ ਬੱਤੀ ਨੂੰ ਬੇਫਜ਼ੂਲ ਕਰਨਗੇ, ਫੂਕਣਗੇ, ਤੇ ਉਹ ਜਿਹੜੀ ਬੱਤੀ ਫ੍ਰੀ ਦੀ ਦੇਣੀ ਹੈ, ਕੀ ਉਹਦੇ ਵਿੱਚ ਕਿਤੇ ਨਾ ਕਿਤੇ ਥੋੜਾ ਫਰਕ ਨਹੀਂ ਪਏਗਾ? ਤੁਸੀਂ ਕੀ ਸਮਝਦੇ ਹੋ ਇਹ ਗੱਲ ਨੂੰ?
ਨਹੀਂ, ਗੱਲ ਤੇ ਬਹੁਤ ਵੱਡੀ ਆ। ਜੇ ਪਾਣੀ ਦੀ ਟੈਂਕੀ ਮੋਟਰ ਲੱਗੀ ਹੋਵੇ ਤਾਂ ਫਿਰ ਉਹ ਵੀ ਚੱਲਦੀ ਰਹਿਣੀ ਸੀ।
ਉਹ ਵੀ ਚੱਲਦੀ ਰਹਿਣੀ ਸੀ। ਨੁਕਸਾਨ ਆਖਰ ਕਿਹਦਾ ਹੋ ਰਿਹਾ? ਨੁਕਸਾਨ ਨਾ ਸਰਕਾਰ
ਪਹਿਲੇ ਲੋਕਾਂ ਦੇ ਪੈਸੇ ਦਾ ਨੁਕਸਾਨ ਕੀਤਾ ਗਿਆ ਕਿ ਇਹ ਇਮਾਰਤਾਂ ਬਣਾ ਕੇ, ਤੇ ਹੁਣ ਨੁਕਸਾਨ ਕੀਤਾ ਜਾ ਰਿਹਾ ਕਿ ਇਸ ਨੂੰ ਯੂਜ਼ਿੰਗ ਜਿਹੜੀ ਜਿੱਥੇ ਕਰਨੀ ਸੀ ਉੱਥੇ ਨਹੀਂ ਕੀਤੀ ਜਾ ਰਹੀ।
ਬਿਲਕੁਲ, ਬਿਲਕੁਲ। ਦੇਖੋ ਜੀ, ਨਾ ਤੇ ਇਹ ਅਕਾਲੀ ਸਰਕਾਰ ਦਾ ਕੁਝ ਗਿਆ, ਨਾ ਕਾਂਗਰਸ ਸਰਕਾਰ ਦਾ ਕੁਝ ਜਾ ਰਿਹਾ, ਨਾ ਆਪ ਸਰਕਾਰ ਦਾ ਕੁਝ ਜਾ ਰਿਹਾ। ਜਾ ਕਿਹਦਾ ਰਿਹਾ? ਤੁਹਾਡੇ ਮੇਰੇ ਵਰਗੇ ਆਮ ਲੋਕਾਂ ਦੇ ਦਿੱਤੇ ਟੈਕਸ ਦੇ ਪੈਸੇ ਦਾ ਨੁਕਸਾਨ ਹੋ ਰਿਹਾ। ਉਸ ਦਾ ਖਮਿਆਜਾ ਕੌਣ ਭੁਗਤੇ ਕਰਦਾ? ਆਮ ਲੋਕੀ ਭੁਗਤੇ ਕਰਦੇ ਆ। ਪਰ ਡਾਕੇ ਉਹੀ ਤੀਨ ਪਾਤ ਕਿ ਆਖਰ ਬੋਲੇ ਕੌਣ? ਕੁਰਸੀ ਤੇ ਬੈਠੇ ਅਧਿਕਾਰੀਆਂ ਤੇ, ਕੁਰਸੀ ਤੇ ਬੈਠੇ ਨੇਤਾਵਾਂ ਤੇ ਉਂਗਲ ਚੁੱਕੇ ਕੌਣ? ਹਿੰਮਤ ਕੌਣ ਕਰੇ?
ਅਸੀਂ ਬੇਨਤੀ ਕਰਦੇ ਹਾਂ ਲੋਕਾਂ ਨੂੰ, ਅਪੀਲ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਸ ਵੀ ਕਿਸੇ ਨੂੰ ਐਵੇਂ ਜਿਹੇ ਪੱਖੇ ਚੱਲਦੇ ਦਿਖਾਈ ਦਿੰਦੇ ਆ, ਜਿਸ ਵੀ ਕਿਸੇ ਨੂੰ ਇਹੋ ਜਿਹੀ ਬਿਲਡਿੰਗ ਜਿਹੜੀ ਆ ਖੰਡਰ ਪਈ ਲੱਗਦੀ ਦਿਖਾਈ ਦੇ ਰਹੀ ਆ, ਤਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਕਾਲ ਕਰੋ। ਅਸੀਂ ਵਿਖਾਵਾਂਗੇ ਉਹ, ਅਸੀਂ ਇਹ ਚਿਹਰੇ ਜਿਹੜੇ ਆ ਨੰਗੇ ਕਰਾਂਗੇ ਕਿ ਕਿਹੜੇ ਮੁੱਦੇ ਜਿਹੜੇ ਆ ਉਹ ਸਹੀ ਸੀ ਔਰ ਕਿਹੜੇ ਅੱਗੇ ਵਾਲੇ ਮੁੱਦੇ ਜਿਹੜੇ ਆ ਇਸ ਤਰ੍ਹਾਂ ਖਰਾਬ ਕੀਤੇ ਜਾ ਰਹੇ ਆ। ਵੇਖ ਸਕਦੇ ਹੋ ਕਿ ਲੋਕਾਂ ਦੀ ਜ਼ਰੂਰਤ, ਆਮ ਜਨਤਾ ਦੀ ਜ਼ਰੂਰਤ ਵਾਲੀ ਚੀਜ਼ ਅੱਜ ਖੰਡਰ ਬਣੀ ਪਈ ਆ। ਔਰ ਜੇ ਗੱਲ ਕਰੀਏ ਤਾਂ ਬੋਰੀਆਂ ਨੂੰ ਪੱਖੇ ਲਗਾਏ ਹੋਏ ਆ, ਬੋਰੀਆਂ ਵੀ ਪੱਖਿਆਂ ਥੱਲੇ ਸੌਂਦੀਆਂ ਆ। ਤਸਵੀਰਾਂ ਤੁਹਾਨੂੰ ਵਿਖਾ ਦਿੱਤੀਆਂ ਅਸੀਂ। ਗੱਲ ਕਰੀਏ।
ਜੀ, ਆਟਾ ਪਿਆ ਆ, ਲੇਕਿਨ ਆਟੇ ਦੇ ਥੱਲੇ ਤੁਸੀਂ ਦੇਖੋ, ਕਿਸੇ ਤਰ੍ਹਾਂ ਦੀ ਕੋਈ ਸੇਫਟੀ ਨਹੀਂ ਵਰਤੀ ਗਈ ਕਿ ਥੱਲੋਂ ਜ਼ਮੀਨ ਤੋਂ ਉਹਨੂੰ ਕਿਸੇ ਚੀਜ਼ ਦੇ ਉੱਪਰ ਰੱਖ ਦਈਏ। ਬੋਰੀਆਂ ਪਈਆਂ ਨੇ, ਬੋਰੀਆਂ ਨੂੰ ਕਿਸੇ ਤਰ੍ਹਾਂ ਸੁਚਾਰੂ ਰੂਪ ਨਾਲ ਰੱਖ ਦਈਏ। ਕੋਈ ਕਣਕ ਖੁੱਲੀ ਵੀ ਪਈ ਹੈ ਵਿੱਚ, ਕੀੜੀ, ਕਾਡਾ, ਮੱਛਰ, ਮੱਖੀ, ਇਹੀ ਚੀਜ਼ਾਂ ਸਾਡੇ ਅੰਦਰ ਜਾਣੀਆਂ ਨੇ। ਘੱਟੋ ਘੱਟ ਡਿਪਾਰਟਮੈਂਟ ਨੂੰ ਜਾਂ ਜਿਨ੍ਹਾਂ ਨੂੰ ਇਹ ਦਿੱਤਾ ਗਿਆ ਹੈ ਚਾਰਜ, ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨਾਂ ਨੂੰ ਸਮਝਣਾ ਚਾਹੀਦਾ ਸੀ ਕਿ ਇਹ ਆਟਾ, ਇਹ ਕਣਕ ਜਿਹੜੀ ਆ ਆਮ ਲੋਕਾਂ ਦੇ ਢਿੱਡ 'ਚ ਜਾਣੀ ਆ, ਬਿਮਾਰੀਆਂ ਨਾ ਕਿਤੇ ਹੋ ਜਾਣ।
ਜ਼ਿੰਮੇਵਾਰੀ ਜਿਹੜੀ
ਆਸਾ ਪਾਸਾ ਤੁਸੀਂ ਦੇਖ ਰਹੇ ਹੋ ਕਿ ਇੰਨੀ ਸਾਫ਼ ਸਫਾਈ ਵੀ ਨਹੀਂ ਆ ਔਰ ਇਸ ਚੀਜ਼ ਦਾ ਧਿਆਨ ਰੱਖਣਾ ਜ਼ਰੂਰ ਚਾਹੀਦਾ ਸੀ, ਲੇਕਿਨ ਉਹੀ ਗੱਲ।
ਪਹਿਲੇ ਤਾਂ ਅਸੀਂ ਭੁਲੇਖਾ ਖਾ ਗਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਹੋ ਕੇ ਦੱਸਿਆ ਜਾਵੇ। ਪਹਿਲੇ ਤਾਂ ਅਸੀਂ ਭੁਲੇਖਾ ਖਾ ਗਏ ਕਿ ਇਹ ਜੋ ਤੁਸੀਂ ਵੇਖ ਰਹੇ ਹੋ ਮਹਾਦੇਵ ਮੈਡੀਕਲ ਸਟੋਰ ਜਾਂ ਜਿਵੇਂ ਕਿ ਜਾਨਵਰਾਂ ਦੀਆਂ ਦਵਾਈਆਂ ਮਿਲਦੀਆਂ ਇੱਥੇ। ਪਹਿਲੇ ਤਾਂ ਅਸੀਂ ਬੋਰਡ ਵੇਖ ਕੇ ਆਹ ਹਿਸਾਬ ਲਗਾ ਲਿਆ ਕਿ ਇੱਥੇ ਲੱਗਦਾ ਵਾ ਕਿ ਮੈਡੀਕਲ ਦੀਆਂ ਜੋ ਜਾਨਵਰਾਂ ਦੀਆਂ ਦਵਾਈਆਂ ਉਹ ਮਿਲਦੀਆਂ ਨੇ, ਲੇਕਿਨ ਬਾਅਦ ਵਿੱਚ ਵੇਖਿਆ ਤਾਂ ਅੰਦਰ ਬੋਰੀਆਂ ਜਿਹੜੀਆਂ ਉਹ ਰਾਸ਼ਨ ਦੀਆਂ ਨੇ। ਜੇ ਰਾਸ਼ਨ ਦੀ ਬੋਰੀਆਂ ਦੀ ਗੱਲ ਕਰੀਏ ਤਾਂ ਸੇਫਟੀ ਕੋਈ ਨਹੀਂ ਹੈ, ਪੂਰੀ ਗੰਦਗੀ ਆ, ਥੱਲੋਂ ਕੋਈ ਕਵਰ ਨਹੀਂ ਕੀਤਾ ਹੋਇਆ। ਤਾਂ ਇਸ ਤਰ੍ਹਾਂ ਦੀ ਗੱਲ ਆ। ਔਰ ਪੰਖਾ ਜਿਹੜਾ ਅੰਦਰ ਚੱਲ ਰਿਹਾ, ਪੰਖੇ ਦੀ ਗੱਲ ਕਰੀਏ, ਬਿਜਲੀ ਜਿਹੜੀ ਆ ਉਹ ਕਿਵੇਂ ਫੂਕੀ ਜਾ ਰਹੀ ਆ। ਔਰ ਇਹ ਤਸਵੀਰਾਂ ਵੇਖ ਸਕਦੇ ਹੋ, ਇਹ ਸੇਵਾ ਕੇਂਦਰ ਹੈ ਦੀਨਾਨਗਰ ਦਾ ਔਰ ਦੀਨਾਨਗਰ ਦੇ ਸੇਵਾ ਕੇਂਦਰ ਦੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਔਰ ਲੋਕਾਂ ਦੀ ਜ਼ਰੂਰਤ ਵਾਸਤੇ ਬਣਿਆ ਸੀਗਾ। ਜੇ ਪਿਛਲੀਆਂ ਸਰਕਾਰਾਂ ਨੇ ਬਣਾਇਆ ਤਾਂ ਅਗਲੀ ਸਰਕਾਰ ਦਾ ਫਰਜ਼ ਸੀ ਉਹਨੂੰ ਉਸੇ ਤਰ੍ਹਾਂ ਹੀ ਯੂਟਿਲਾਈਜ਼ ਕਰਨਾ, ਲੇਕਿਨ ਸਰਕਾਰਾਂ ਨੇ ਆਪਣਾ ਹੀ ਵੇਖਿਆ ਕਿ ਸਾਡਾ ਜਿਹੜਾ ਸਮਾਂ ਉਹ ਕਿਵੇਂ ਲੰਘਣਾ ਹੈ, ਔਰ ਸਾਡੇ ਕਿਤੇ ਮਹੂਰਤ ਕਰਨ ਵੇਲੇ ਅਸੀਂ ਅੱਗੇ ਹੁੰਦੇ ਆ, ਲੇਕਿਨ ਕਿਸੇ ਦੀ ਬਣੀ ਚੀਜ਼ ਵਰਤਣ ਵੇਲੇ ਅਸੀਂ ਪਿੱਛੇ ਹੁੰਦੇ ਆ। ਇਹੀ ਗੱਲ ਸਾਹਮਣੇ ਆਉਂਦੀ ਆ ਔਰ ਦੀਨਾਨਗਰ ਦੀਆਂ ਖਬਰਾਂ ਨੇ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।